ਹਾਂਜੀ, ਲੋ ਜੀ, ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਜੋ ਬੱਚਿਆਂ ਵਾਸਤੇ ਖਾਸ ਕਰਕੇ ਦੇਖ ਸਕਦੇ ਹੋ ਤਿੱਖੜ ਦੁਪਹਿਰ ਦਾ ਅ, ਦ੍ਰਿਸ਼ ਹੈਗਾ ਤੇ ਕੁਲਫੀ ਵਾਲਾ ਆਇਆ ਹੈਗਾ। ਜਿਸ ਤਰ੍ਹਾਂ ਕਿ ਪਹਿਲਾਂ ਚੱਲਦਾ ਹੁੰਦਾ ਸੀਗਾ ਵੀ ਕੁਲਫੀ ਵਾਲਾ ਆਇਆ, ਦੁੱਧ ਵਾਲੀ ਕੁਲਫੀ ਦੇ ਆ ਦੇਖ ਲਓ ਤੁਸੀਂ ਆਹ, ਅ, ਜੋ ਇਹ ਪੂਰਾ ਕੈਰਟ ਬਣਿਆ ਹੋਇਆ ਹੈ ਇਹਨਾਂ ਦਾ। ਅ, ਜੋ ਪੁਰਾਣੀ ਪਹਿਲਾਂ ਇਹ ਕੁਲਫੀਆਂ ਇਦਾਂ ਹੀ ਅ, ਪਹਿਲਾਂ ਸਾਈਕਲ ਪਰ ਰੱਖਦੇ ਹੁੰਦੇ ਤੇ ਇਹ?
ਨਹੀਂ ਜੀ, ਰੇਹੜੀ ਪਰ।
ਰੇਹੜੀ ਭਰੇ ਦੀ ਹੈ ਨੀ, ਸ਼ੁਰੂ ਦੀ ਰੇਹੜੀ ਪਰ ਆਈ ਹੈ।
ਹਾਂਜੀ।
ਹਾਂ, ਠੀਕ ਹੈ। ਤੇ ਇਹ ਦੁੱਧ ਵਾਲੀ ਕੁਲਫੀ ਹੈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਖਾਂਦੇ ਆ ਨਾ ਆਪਣੀਆਂ ਦੂਜੀਆਂ ਆਪਣੇ ਅ, ਉਹਨਾਂ ਦੀਆਂ ਨਾਮਧਾਰੀਆਂ ਦੀ ਕੁਲਫੀ ਜਾਂ ਹੋਰ ਆ ਦੇਖ ਲਓ, ਜਿਸ ਤਰ੍ਹਾਂ ਇਹ ਪੁਰਾਣੀਆਂ ਫੋਟੋਆਂ, ਪੁਰਾਣਾ ਇੱਕ ਦ੍ਰਿਸ਼ ਅ, ਤਾਜ਼ਾ ਹੋ ਜਾਂਦਾ ਹੈਗਾ। ਮਤਲਬ ਦੇਖ ਸਕਦੇ ਹੋ ਤੁਸੀਂ ਕਿ ਵੀ ਇਹ ਅ, ਹਨੂਮਾਨ ਜੀ ਦੀ ਵੀ ਫੋਟੋ ਅ, ਲੱਗੀ ਹੋਈ ਹੈ, ਧਾਰਮਿਕ ਭਾਵਨਾ ਨਾਲ ਚੱਲਦੀ ਆ। ਘੰਟੀ ਤੁਸੀਂ ਦੇਖ ਸਕਦੇ ਹੋ ਜੋ ਬੱਚਿਆਂ ਨੂੰ ਬੁਲਾਉਣ ਵਾਸਤੇ ਇਹ ਘੰਟੀ ਨਾਲ ਚੱਲਦੀ ਹੈ। ਇੱਧਰ ਵੀ ਮੇਰੇ ਖਿਆਲ ਤਸਵੀਰ ਹੋਏਗੀ। ਇੱਧਰ ਇਹ ਬੱਚਿਆਂ ਦੀ ਦੁੱਧ ਵਾਲੀ ਕੁਲਫੀ ਦੀ ਇਹ ਤਸਵੀਰ ਹੈ ਤੇ ਨਾਲ ਅ, ਜੋ ਸ਼ਿਵਜੀ ਮਹਾਰਾਜ ਦਾ ਦਿਖਾਇਆ ਹੋਇਆ ਹੈਗਾ ਅ, ਚਿੱਤਰ ਹੈਗਾ ਵੀ ਧਾਰਮਿਕ ਪੱਖ ਤੋਂ ਵੀ ਚੱਲਦੇ ਆ ਇਹ ਤੇ ਜੋ ਸਾਫ ਸਫਾਈ ਵੀ ਕਾਫੀ ਰੱਖੀ ਹੋਈ ਹੈ ਇਹਨਾਂ ਨੇ, ਦੇਖ ਸਕਦੇ ਹੋ ਤੁਸੀਂ ਇਸ ਸਮੇਂ ਅ, ਪੂਰਾ ਮਤਲਬ ਵੀ ਅ, ਆਪਣਾ ਇਹ ਜੋ ਅ, ਰੁਜ਼ਗਾਰ ਚਲਾ ਰਹੇ ਹੈ। ਦੁੱਧ ਵਾਲੀ ਕੁਲਫੀ ਇਹ?
ਹਾਂਜੀ।
ਕੱਢੋ ਤਾਂ ਫਿਰ ਦੇਖੀਏ। ਕਿੰਨੀ ਕੁ ਦੇਰ ਹੋ ਗਈ ਕੰਮ ਕਰਦੇ ਨੂੰ?
ਇਹ ਤਾਂ ਵੀਹ ਪੱਚੀ ਸਾਲ ਹੋ ਗਏ ਜੀ।
ਵੀਹ ਪੱਚੀ ਸਾਲ। ਕਿਆ ਨਾਮ ਆਪਣਾ?
ਮੈਂ ਸੰਜੂ ਹੈ ਜੀ।
ਸੰਜੂ, ਕਿਆ ਬਾਤ ਹੈ। ਰਹਿੰਦੇ ਕਿੱਥੇ?
ਮੈਂ ਉਹ ਸਟੇਸ਼ਨ ਕੰਨੀ ਰਹਿੰਦਾ ਜੀ।
ਇਹ ਸਟੇਸ਼ਨ ਕੰਨੀ ਰਹਿੰਦੇ।
ਹਾਂਜੀ।
ਸ਼ੁਰੂ ਤੋਂ ਆਹੀ ਕੰਮ ਕਰਦੇ?
ਹਾਂਜੀ।
ਸਰਦੀਆਂ 'ਚ ਫਿਰ?
ਸਰਦੀਆਂ ਨੂੰ ਦੁਕਾਨ 'ਤੇ ਕਰਦਾ ਜੀ ਕੰਮ।
ਕਿਹੜੀ ਪਰ?
ਉਹ ਮਕੰਦੀ ਹਲਵਾਈ।
ਅੱਛਾ, ਮਕੰਦੀ ਕੋਲ, ਕਿਆ ਬਾਤ ਹੈ।
ਹਾਂਜੀ।
ਤਾਂ ਹੀ ਮੈਂ ਬੰਦਾ ਜਾਣਾ ਪਛਾਣਿਆ ਲੱਗਦਾ। ਉੱਥੇ ਫਿਰ ਬਰਫੀ ਬਣਾਉਂਦੇ ਹੈ?
ਹਾਂਜੀ।
ਠੀਕ ਹੈ, ਠੀਕ ਆਹ ਤਾਂ ਕੱਢੋ ਫਿਰ, ਲਈਏ, ਖਾਈਏ ਕੁਲਫੀ, ਪੈਸੇ ਪਟਾਈਏ ਤੁਹਾਨੂੰ।
ਕਿੰਨੇ ਚਾਰ ਜੀ? ਪਹਿਲਾਂ ਦੋ ਕਰ, ਇੱਕ ਕਰ ਦੋ ਪਹਿਲਾਂ ਪਹਿਲਾਂ ਇੱਕ ਕਰ
ਹਾਂ, ਦੇਖੀਏ ਮਾੜਾ ਜਿਹਾ ਟੇਸਟ ਕੁਲਫੀ ਦਾ। ਤੇ ਦੇਖੋ ਜੀ ਫਿਰ ਐਦਾਂ ਪਾਣੀ ਦੇ ਵਿੱਚ ਸਾਫ਼ ਪਾਣੀ ਹੈ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਆਹ ਕੁਲਫੀ ਫਿਰ ਆਪਣੇ ਘਰੇ ਜਮਾਉਂਦੇ ਇਹ ਕੁਲਫੀ?
ਹਾਂਜੀ, ਘਰੇ।
ਅੱਛਾ, ਦੁੱਧ ਵਗੈਰਾ ਫਿਰ ਅਹ, ਮਕੰਦੀ ਤੇ ਹੀ ਲੈਂਦੇ ਹੋਣੇ ਹੈ?
ਹਾਂ, ਉੱਥੇ ਤੇ ਲੈਂਦਾ ਜੀ।
ਅੱਛਾ, ਕੀ ਕੀ ਬਣਾ ਪਾਉਂਦੇ ਇਹਦੇ ਚ?
ਹਾਂਜੀ।
ਕੀ ਕੀ ਪਾਉਂਦੇ ਇਹਦੇ ਚ?
ਦੁੱਧ ਜੀ।
ਦੁੱਧ ਦੇ ਪਾਉਂਦੇ ਆ, ਮਿੱਠਾ?
ਹਾਂਜੀ। ਮਿੱਠਾ ਜੀ, ਚੀਨੀ। ਚੀਨੀ।
ਅਹ, ਚੀਨੀ ਪੈਂਦੀ ਹੈ।
ਹਾਂਜੀ।
ਫਿਰ ਇਹ, ਅਹ, ਜਮਾ ਕੇ ਰੱਖਦੇ, ਕੀ ਕਰਦੇ?
ਨਹੀਂ ਜੀ, ਸਵੇਰੇ ਜਮਾਉਂਦੇ ਨਾ।
ਸਵੇਰੇ ਜਮਾਉਂਦੇ ਆ।
ਹਾਂਜੀ।
ਕੀ ਬਾਤ। ਲਓ ਜੀ, ਦੇਖਦੇ ਆ ਕਿੱਦਾਂ ਦਾ ਟੇਸਟ ਹੈ। ਬਾਈ ਬਹੁਤ ਵਧੀਆ, ਆਨੰਦ ਹੈ। ਥੋੜਾ ਨਮਕ ਨਮਕ ਦਾ ਵੀ ਆਉਂਦਾ ਵਿੱਚ ਟੇਸਟ।
ਨੀਚੇ ਉਹ ਨੂਨ ਪਾਇਆ ਵਾ ਨਾ ਜੀ ਇਹਦੇ।
ਅੱਛਾ, ਨੀਚੇ ਜਿਹੜਾ ਅ, ਨੀਚੇ ਆਉਂਦਾ।
ਹਾਂਜੀ, ਇਹਦੇ ਬਰਫ਼ ਪਿਘਲ ਤੇ ਸਲਾਬ ਮਾੜੀ ਮੋਟੀ ਸਲਾਬ ਚੜ੍ਹ ਜਾਂਦੀ ਹੈ।
ਠੀਕ ਹੈ। ਮਾੜੀ ਮੋਟੀ ਸਲਾਬ ਚੜ੍ਹ ਜਾਂਦੀ ਹੈ।
ਹਾਂਜੀ।
ਬਾਈ ਬਹੁਤ ਮਿੱਠੀ ਕੁਲਫੀ ਹੈ, ਆਨੰਦ ਹੈ। ਪੰਜ ਸੱਤ ਕੁਲਫੀਆਂ ਲਵਾਂਗੇ ਹੁਣ ਅਸੀਂ ਇਹਨਾਂ ਤੋਂ। ਤੇ ਸੰਜੂ ਜੀ, ਕਿੰਨੀਆਂ ਕੁ ਵਿਕ ਜਾਂਦੀਆਂ ਕੁਲਫੀਆਂ?
ਹਾਂਜੀ, ਇਹ ਤਾਂ ਗਿਣਤੀ ਨਹੀਂ ਕਰੀ ਜੀ ਅਸੀਂ।
ਅੱਛਾ, ਗਿਣਤੀ ਨਹੀਂ ਕਰੀ ਦੀ, ਬਣ ਜਾਂਦੀ ਹੈ ਬਸ ਠੀਕ ਹੈ।
ਹਾਂਜੀ, ਬਸ ਦਿਹਾੜੀ ਬਣ ਜਾਂਦੀ ਪੰਜ ਸੱਤ ਸੌ ਰੁਪਏ ਦੀ।
ਕਿ ਕਿੰਨੇ ਦੀ ਹੈ ਇਹ?
ਇਹ ਦਸ ਵਜੇ ਜੀ।
ਵੀਹ ਵਾਲੀ ਜਿਹੜੀ ਹੈ ਉਹ ਵੀ ਦਿਖਾਓ।
ਵੀਹ ਵਾਲੀ। ਹਾਂਜੀ।
ਆਹ ਦੇ ਦੇ, ਵੀਹ ਵਾਲੀ ਕੱਢ ਦੇ।
ਵਾਹ ਜੀ ਵਾਹ! ਇਹ ਥੋੜੀ ਗੋਲ ਹੈ, ਇਹ ਚੌਰਸ ਹੈ ਵੀ। ਇਹ ਕੁਲਫੀ ਦੇਖ ਸਕਦੇ ਹੋ, ਕਿੰਨਾ ਸੋਹਣਾ ਡਿਜ਼ਾਈਨ ਹੈ। ਜਿੱਥੇ ਬੱਚਿਆਂ ਦੀਆਂ ਬੜੀਆਂ ਖੂਬਸੂਰਤ ਫੋਟੋਆਂ ਹੈਗੀਆਂ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਵੀ ਧਾਰਮਿਕ ਪੱਖ ਤੋਂ ਵੀ ਚੱਲ ਰਿਹਾ ਨਾਲ, ਇਹ ਰੱਬ ਦਾ ਨਾਮ ਲੈਣੇ ਵਾਲੇ ਬੰਦੇ ਆ ਤੇ ਤੁਹਾਡੇ ਕੋਲ ਵੀ ਆਉਣ ਇਹ ਤੁਹਾਡੇ ਮਹੱਲੇ ਦੇ ਵਿੱਚ। ਜਿੱਥੇ ਵੀ ਤੁਸੀਂ ਘੰਟੀ ਦੀ ਆਵਾਜ਼ ਸੁਣੋ ਤਾਂ ਜ਼ਰੂਰ ਬੱਚਿਆਂ ਨੂੰ ਇਹ ਕੁਲਫੀ ਖਵਾਓ। ਠੰਡੀ ਠਾਰ ਕੁਲਫੀ ਹੈ ਇਹ, ਤਪਦੀ ਹੋਈ ਦੁਪਹਿਰ ਦੇ ਵਿੱਚ ਤੁਹਾਨੂੰ ਬਹੁਤ ਠੰਡਕ ਦੇਗੀ, ਤੁਹਾਡੇ ਬੱਚਿਆਂ ਦੇ ਲਈ ਫਾਇਦੇਮੰਦ ਕੁਲਫੀ ਹੈ। ਆਪਣੇ ਲੋਕਲ ਕਾਰੀਗਰ ਨੇ ਇਹ ਤੇ ਇਹਨਾਂ ਨੂੰ ਆਪਾਂ ਨੂੰ ਵਧਾਉਣਾ ਚਾਹੀਦਾ। ਇਹਨਾਂ ਦੀ ਅ, ਇਹ- ਇਸ ਤਰ੍ਹਾਂ ਅ, ਅਸੀਂ ਇੱਕ ਤਰ੍ਹਾਂ ਦੀ ਹੈਲਪ ਕਰ ਸਕਦੇ ਹਾਂ ਤੇ ਜਿੱਥੇ ਸਾਨੂੰ ਵਧੀਆ ਲਾਜਵਾਬ ਫੂਡ ਮਿਲੇਗਾ, ਉੱਥੇ ਆਪਣੇ ਜੋ ਸਾਡੇ ਕਾਰੀਗਰ ਹੈ ਉਹਨਾਂ ਦੀ ਮਦਦ ਹੋਏਗੀ। ਧੰਨਵਾਦ।